ਸਮਾਣਾ ਨਗਰ ਕੌਂਸਲ ਦੇ ਕਾਰਨਾਮੇ ਤੁਸੀਂ ਦੇਖੋ, ਇਹ ਨਾਲਾ ਹੈ ਜਿਹੜਾ ਕਿ ਡਾ- ਇਹ ਜਿਹੜਾ ਮੇਨ ਰੋਡ ਤੋਂ ਡਾਕਖਾਨੇ ਨੂੰ ਜਾ ਰਿਹਾ ਹੈ। ਇਸਮੇਂ ਰੋਜ਼ਾਨਾ ਗੱਡੀਆਂ ਫਸਦੀ ਹੈ, ਕਿਸੇ ਕੀ ਇਨੋਵਾ ਗਿਰ ਜਾਂਦੀ ਹੈ ਕਿ ਹੋਰ ਗੱਡੀ ਗਿਰਦੀ ਹੈ। ਇਸ ਤੇ ਕਈ ਵਾਰ ਪ੍ਰਸ਼ਾਸਨ ਨੂੰ ਕਿਹਾ ਜਾ ਚੁੱਕਿਆ ਹੈ, ਨਗਰ ਕੌਂਸਲ ਦੇ ਅਧਿਕਾਰੀਆਂ ਨੂੰ, ਕਿ ਇੱਥੇ ਇਹਨੂੰ ਬੰਦ ਕੀਤਾ ਜਾਵੇ ਤਾਂ ਕਿ ਕੋਈ ਹਾਦਸਾ ਨਾ ਹੋਵੇ। ਕਿਸੇ ਦਾ ਮੋਟਰਸਾਈਕਲ ਗਿਰ ਜਾਂਦਾ ਹੈ। ਇਸੇ ਤਰ੍ਹਾਂ ਅਗਲੇ ਮੋੜ ਤੇ ਵੀ ਤੁਸੀਂ ਦੇਖ ਸਕਦੇ ਹੋ, ਅਗਲੇ ਮੋੜ ਦੇ ਵੀ ਹਾਲਾਤ ਇਹੀ ਹੈ। ਔਰ ਇਸ ਦੇ ਨਾਲ ਇਹ ਦੂਜੇ ਪਾਸੇ ਵੀ ਨੰਗਾ ਨਾਲਾ ਪਿਆ ਹੈ, ਤੁਸੀਂ ਦੇਖ ਸਕਦੇ ਹੋ। ਇਹ ਨੰਗਾ ਨਾਲਾ, ਇਹ ਨੰਗੇ ਨਾਲੇ ਵਿੱਚ ਮੋਟਰਸਾਈਕਲ ਸਕੂਟਰ ਵਾਲਾ ਗਿਰ ਜਾਏਗਾ ਤਾਂ ਉਸਕੀ ਜ਼ਿੰਦਗੀ ਨੂੰ ਕਿੰਨਾ ਨੁਕਸਾਨ ਹੋ ਸਕਦਾ ਹੈ। ਇਸ ਪਾਸੇ ਧਿਆਨ ਦੇਣ ਦੀ ਲੋੜ ਹੈ। ਅਧਿਕਾਰੀਆਂ ਨੂੰ ਕਈ ਵਾਰ ਸੁਚੇਤ ਕੀਤਾ ਜਾ ਚੁੱਕਿਆ ਹੈ ਵੀ ਇਸ ਦੇ ਲਈ ਮੁਕੰਮਲ ਪ੍ਰਬੰਧ ਕੀਤੇ ਜਾਣ ਤਾਂ ਕਿ ਕੋਈ ਘਟਨਾ ਨਾ ਹੋਵੇ, ਲੇਕਿਨ ਨਗਰ ਕੌਂਸਲ ਦੇ ਅਧਿਕਾਰੀ ਕੁੰਭਕਰਨੀ ਨੀਂਦ ਦੇ ਵਿੱਚ ਹੈ। ਛੇ ਮਹੀਨੇ ਤੋਂ ਵਕਤ ਵਕਤ ਹੋ ਗਏ, ਕਈ ਵਾਰ ਕਿਹਾ ਜਾ ਚੁੱਕਿਆ ਹੈ, ਲੇਕਿਨ ਇਸ ਪਾਸੇ ਟੈਲਾਂ ਔਰ ਪੱਥਰ ਨਹੀਂ ਲਾਏ ਗਏ, ਜਿਸ ਕਰਕੇ ਰੋਜ਼ਾਨਾ ਗੱਡੀਆਂ ਇਸ ਨਾਲੇ ਵਿੱਚ ਡਿੱਗਦੀਆਂ।
ਇਹ ਜੀ ਹੁਣ ਨਗਰ ਨਿਗਮ ਵਾਲੇ ਦੇਖਣ ਜੀ, ਮਤਲਬ ਨਾ ਇਹਦੇ ਤੇ ਲੱਗਿਆ ਹੋਇਆ ਜੀ ਕੁਛ, ਮਤਲਬ ਗੱਡੀ ਲੰਘ ਸਕੇ। ਦੇਖ ਲਓ, ਮਤਲਬ ਦੇਖਦੇ ਦੇਖਦੀ ਵਿੱਚ ਜਾ ਡਿੱਗੀ ਗੱਡੀ। ਅਸੀਂ ਇਹੀ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਜੀ ਵੀ ਇਹਨੂੰ ਸਹੀ ਕਰਨ, ਕਿਸੇ ਦੇ ਸੱਟ ਪੇਟ ਲੱਗ ਸਕਦੀ ਹੈ। ਜੇ ਕੋਈ ਮੋਟਰਸਾਈਕਲ ਤੇ ਹੋਵੇ ਬੱਚਾ, ਡੈਥ ਵੀ ਹੋ ਸਕਦੀ ਹੈ ਜੇ ਆਪਾਂ ਕਹੀਏ ਡਿੱਗ ਜੇ ਬੱਚਾ ਡੂੰਘੇ 'ਚ।
ਇਹ ਜਿਹੜੇ ਬੱਚੇ ਆ, ਇਹ ਬੱਚੇ ਕਿੱਥੋਂ ਆਏ ਆ ਤੁਹਾਡੇ ਜਿਹੜੇ ਨਾਲ ਬਾਹਰੋਂ?
ਹਾਂਜੀ ਹਾਂਜੀ, ਮੇਰਾ ਕਲਬੁਰਛਾਂ ਜੀ।
ਤੁਸੀਂ ਤੁਹਾਡਾ ਕਿਹੜਾ ਪਿੰਡ ਹੈ?
ਬੰਦ ਨਾ ਹੋਣ ਕਾਰਨ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਕਈ ਵਿੱਚ ਗਿਰਦੇ ਨੇ ਨਾਲੇ ਦੇ ਵਿੱਚ, ਪਤਾ ਹੀ ਨਹੀਂ ਲੱਗਦਾ ਹੈਗਾ। ਔਰ ਇੰਨੀ ਗੰਦਗੀ ਹੈ, ਸਮੈਲ ਆਉਂਦੀ ਹੈ ਸਾਨੂੰ ਸਾਨੂੰ ਦੁਕਾਨ ਤੇ ਬੈਠਣਾ ਹੀ ਬੜਾ ਮੁਸ਼ਕਲ ਹੋ ਜਾਂਦਾ ਹੈਗਾ। ਬੜੀ ਵਾਰੀ ਅਸੀਂ ਕਹਿ ਚੁੱਕੇ ਹਾਂ ਇਹਨੂੰ ਸਫਾਈ ਕਰਾਓ। ਇੱਕ ਦੋ ਵਾਰੀ ਪਹਿਲਾਂ ਵੀ ਆਪਾਂ ਨੇ ਮੀਡੀਆ ਰਾਹੀਂ ਵੀ ਭੇਜਿਆ ਸੀ।
ਇਸ ਨਾਲੇ ਢੱਕਣ ਵਾਸਤੇ ਵੀ ਕਈ ਵਾਰ, ਕਿੰਨੇ ਵਾਰ ਗਏ?
ਬਹੁਤ ਵਾਰੀ, ਕਈ ਵਾਰੀ ਕਹਿ ਦਿੱਤਾ ਹੈਗਾ, ਕੋਈ ਸੁਣਵਾਈ ਨਹੀਂ, ਕੋਈ ਕੁਝ ਨਹੀਂ ਕਰਦੇ ਹੈਗੇ। ਉਹਨਾਂ ਨੂੰ ਕਹਿ ਕੇ ਇਸ ਨੂੰ ਜਲਦੀ ਤੋਂ ਜਲਦੀ ਬੰਦ ਕੀਤਾ ਜਾਵੇ। ਉਹਨੂੰ ਬਿਲਕੁਲ ਬੰਦ ਕਰਕੇ ਇਸ ਸਮੈਲ ਦੀ ਜਿਹੜੀ ਉਧਰ ਇੱਕ ਸੀਵਰੇਜ ਆਉਂਦਾ ਜਿਹੜਾ ਉਧਰ ਸਿਵਲ ਹਸਪੀਟਲ ਵੱਲੋਂ, ਉਹਦੀ ਵੀ ਬੜੀ ਸਮੈਲ ਆਉਂਦੀ ਹੈ, ਪਾਣੀ ਛੱਡਦੇ ਨੇ ਜਦੋਂ ਉਹ ਉਧਰੋਂ, ਤੇ ਇਸ ਇਹਨੂੰ ਬੰਦ ਕੀਤਾ ਜਾਵੇ, ਉਹਦਾ ਵੀ ਪ੍ਰਬੰਧ ਕੀਤਾ ਜਾਵੇ ਸੀਵਰੇਜ ਵਾਲਾ ਵੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.